ਹੁਣ ਥੋੜੇ ਜਿਹੇ ਪੈਸਿਆਂ ਦੇ ਲਾਲਚ ਵਿੱਚ ਹੀ ਹੋਟਲਾਂ ਦੇ ਅੰਦਰ ਹੋਣ ਲੱਗਿਆ ਕੁੜੀਆਂ ਦਾ ਬਲਾਤਕਾਰ। ਕਥਿਤ ਪਵਨ ਨਾਂ ਦਾ ਦੋਸ਼ੀ ਚੌਦਾਂ ਸਾਲਾਂ ਦੀ ਲੜਕੀ ਨੂੰ ਧੋਖਾ ਦੇ ਕੇ ਹੋਟਲ ਲੈ ਆਇਆ। ਹੋਟਲ ਮਾਲਕ ਵੱਲੋਂ ਲੜਕੀ ਦੀ ਆਈਡੀ ਚੈੱਕ ਕਰਨ ਦੇ ਬਾਵਜੂਦ ਪਵਨ ਨੇ ਉਸ ਨੂੰ ਹੋਟਲ ਵਿੱਚ ਕਮਰਾ ਦੇ ਦਿੱਤਾ। ਦੋਸ਼ੀ ਪਵਨ ਸਿੰਘ ਲੜਕੀ ਦੇ ਸਕੂਲ ਵਿੱਚ ਪੇਂਟ ਦਾ ਕੰਮ ਕਰਨ ਆਇਆ ਸੀ। ਉੱਥੇ ਉਸਨੇ ਲੜਕੀ ਨਾਲ ਧੋਖਾ ਕੀਤਾ ਤੇ ਸਕੂਲ ਦੀ ਵਰਦੀ ਵਿੱਚ ਲੜਕੀ ਨੂੰ ਹੋਟਲ ਲੈ ਗਿਆ। ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਲਾਤਕਾਰੀ ਪਵਨ ਸਿੰਘ ਹੋਟਲ ਮਾਲਕ ਅਤੇ ਮੈਨੇਜਰ ਦੇ ਖਿਲਾਫ ਪੋਸਕੋ ਐਕਟ ਤਹਿਤ ਚੌਂਹਠ ਤਰੇਹਠ ਦੋ ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਪਵਨ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਹੋਟਲ ਮੈਨੇਜਰ ਅਤੇ ਮਾਲਕ ਅਜੇ ਫਰਾਰ ਦੱਸੇ ਜਾ ਰਹੇ ਨੇ। ਇਸ ਸੰਬੰਧੀ ਗਹਿਰਾਈ ਨਾਲ ਜਾਣਕਾਰੀ ਦਿੰਦੇ ਹੋਏ ਥਾਣਾ ਲਹਿਰਾ ਗਾਗਾ ਦੇ ਡੀਐਸਪੀ ਦੀਪਕ ਰਾਏ ਨੇ ਦੱਸਿਆ ਕਿ ਬੀਤੀ ਦੋ ਤਰੀਕ ਨੂੰ ਸੰਗਰੂਰ ਦੇ ਲਹਿਰਾ ਗਾਗਾ ਦੇ ਜਾਖਲ ਰੋਡ ਤੇ ਚੱਲ ਰਹੇ ਹੋਟਲ ਰਾਇਲ ਦੇ ਮਾਲਕ ਨੇ ਕੁਝ ਪੈਸਿਆਂ ਦੇ ਲਾਲਚ 'ਚ ਚੌਦਾਂ ਸਾਲਾ ਲੜਕੀ ਦੀ ਆਈਡੀ ਚੈੱਕ ਕਰਨ ਦੇ ਬਾਵਜੂਦ ਚੌਦਾਂ ਸਾਲਾਂ ਦੀ ਲੜਕੀ ਦੀ ਆਈਡੀ ਸਕੂਲ ਦੀ ਵਰਦੀ 'ਚ ਇੱਕ ਬਜ਼ੁਰਗ ਵਿਅਕਤੀ ਦੇ ਨਾਲ ਉਸ ਨੂੰ ਪਵਨ ਸਿੰਘ ਨਾਲ ਕੁਝ ਸਮਾਂ ਬਿਤਾਉਣ ਲਈ ਹੋਟਲ ਦਾ ਕਮਰਾ ਦੇ ਦਿੱਤਾ, ਜਿੱਥੇ ਦੋਸ਼ੀ ਪਵਨ ਕੁਮਾਰ ਨੇ ਚੌਦਾਂ ਸਾਲਾਂ ਦੀ ਲੜਕੀ ਨਾਬਾਲਗ ਲੜਕੀ ਨੂੰ ਆਪਣੀਆਂ ਗੱਲਾਂ 'ਚ ਫਸਾ ਲਿਆ ਅਤੇ ਉਸ ਨਾਲ ਬਲਾਤਕਾਰ ਕਰ ਦਿੱਤਾ। ਇਹ ਮਾਮਲਾ ਉਦੋਂ ਸਾਹਮਣੇ ਆਇਆ ਜਦੋਂ ਲੜਕੀ ਦੇ ਪਰਿਵਾਰ ਨੂੰ ਲੜਕੀ ਤੇ ਸ਼ੱਕ ਹੋਇਆ। ਪੀੜਤ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਹੋਟਲ 'ਚ ਜਾ ਕੇ ਸੀਸੀਟੀਵੀ ਚੈੱਕ ਕੀਤਾ, ਜਿੱਥੇ ਦੇਖਣ ਤੋਂ ਬਾਅਦ ਵੀਡੀਓ ਦੇਖ ਕੇ ਪਤਾ ਲੱਗਾ ਕਿ ਨਾਬਾਲਗ ਲੜਕੀ ਨੇ ਆਪਣੀ ਆਈਡੀ ਵੀ ਦਿਖਾਈ ਅਤੇ ਡੀਐਸਪੀ ਨੇ ਦੱਸਿਆ ਕਿ ਕੁਝ ਪੈਸਿਆਂ ਦੇ ਲਾਲਚ ਵਿੱਚ ਹੋਟਲ ਮਾਲਕ ਨੇ ਉਸ ਨੂੰ ਇੱਕ ਬਜ਼ੁਰਗ ਵਿਅਕਤੀ ਨਾਲ ਕਮਰਾ ਦਿੱਤਾ, ਜਿੱਥੇ ਪਵਨ ਸਿੰਘ ਨੇ ਉਸ ਨਾਲ ਸਰੀਰਕ ਸੰਬੰਧ ਬਣਾਏ।
ਸਰ, ਇੱਕ ਨਾਬਾਲਗ ਬੱਚੇ ਵਾਲਾ ਮਾਮਲਾ ਦਰਜ ਹੋਇਆ ਸੀ, ਕਿਹੜਾ ਹੋਟਲ ਹੈ ਜੀ, ਕੀ ਮਾਮਲਾ, ਕਦੋਂ ਦੀ ਗੱਲਬਾਤ ਹੈ ਜੀ?
ਇਹ ਮਿਤੀ ਦੋ ਅੱਠ ਨੂੰ ਹੋਟਲ ਰੋਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫੁਸਲਾ ਕੇ ਹੋਟਲ 'ਚ ਲਿਆਇਆ ਸੀ। ਜਿਹੜੀ ਉਹ ਕੁੜੀ ਨੇ ਆਪਣੀ I D show ਕੀਤੀ ਹੋਟਲ ਦੇ ਵਿੱਚ, ਉਹ ਨਾਬਾਲਗ ਵਾਲੀ ਸੀ ਅਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਅਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ। ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਅਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ। ਜਿਹੜਾ ਮੇਨ ਅਕਿਊਜ਼ ਸੀਗਾ ਪਵਨ ਸਿੰਘ, ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ, ਉਹਨੂੰ ਅਰੈਸਟ ਕੀਤਾ ਜਾ ਚੁੱਕਾ ਅਤੇ ਹੋਟਲ ਦੇ ਮਾਲਕ ਅਤੇ ਮੈਨੇਜਰ ਆ ਜਿਹੜੇ, ਇਹ ਹਜੇ ਭੱਜੇ ਹੋਏ ਨੇ, ਇਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ ਅਤੇ ਫਿਲਹਾਲ ਉਹ ਹੋਟਲ ਬਿਲਕੁਲ ਬੰਦ ਪਿਆ।
ਸਰ, ਉਹ ਹੋਟਲ 'ਚ ਹਜੇ ਵੀ ਚੱਲ ਰਿਹਾ ਜੀ, ਉੱਥੇ ਅੱਜ ਵੀ ਅਸੀਂ ਦੇਖ ਕੇ ਆਏ, ਮੁੰਡੇ ਕੁੜੀਆਂ ਆ ਰਹੇ ਸੀ। ਉਹ ਚੀਜ਼ ਨੂੰ ਕਿਵੇਂ ਦੇਖਦੇ ਆ? ਕੋਰਟ ਦਾ ਆਰਡਰ ਦੇ ਨਾਲ ਬੰਦ ਹੋਊ ਜਾਂ ਕਿਸ ਤਰੀਕੇ ਨਾਲ ਬੰਦ ਹੋਊਗਾ?
ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ, ਪਰ ਫਿਲਹਾਲ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਹ ਹੋਟਲ ਬੰਦ ਪਿਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸਰ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦੇ ਯੂਨੀਫਾਰਮ ਵੀ ਪਾਈ ਹੋਈ ਸੀ ਸਕੂਲ ਦੀ, ਉਹ ਉੱਥੇ ਆਉਂਦੀ ਆ, ਤਾਂ ਹੁਣ ਕੀ ਪ੍ਰਕਿਰਿਆ, ਕਿਹੜੀਆਂ ਧਾਰਾਵਾਂ ਲੱਗੀਆਂ ਨੇ?
ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸੈਕਸ਼ਨ ਬੀ ਐਨ ਐਸ ਦੀ ਚੌਂਹਠ ਅਤੇ ਇਕਾਹਠ ਦੋ ਦੇ ਤਹਿਤ ਇਹ ਪਰਚਾ ਦਿੱਤਾ ਗਿਆ ਅਤੇ ਪੌਕਸੋ ਐਕਟ ਵੀ ਲਾਇਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਬੰਦਾ ਸੀ, ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ। ਇਹ ਉੱਥੋਂ ਹੀ ਕੁੜੀ ਨੂੰ ਬਹਿਲਾ ਫੁਸਲਾ ਕੇ ਲਿਆਇਆ ਸੀਗਾ।
ਠੀਕ ਹੈ। ਅੱਛਾ ਜੀ, ਸਕੂਲ ਦੇ ਸਟੂਡੈਂਟ ਸੀ ਉਹ?
ਹਾਂ, ਸਕੂਲ 'ਚ ਪੜ੍ਹਦੀ ਸੀ ਬੱਚੀ ਉਹ, ਉਹਨੂੰ ਬਹਿਲਾ ਫੁਸਲਾ ਕੇ ਲਿਆਇਆ ਸੀ ਅਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੀ ਮਦਰ ਨੇ, ਅਤੇ ਮੁਲਜ਼ਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਅਤੇ ਬਾਕੀ ਰਹਿੰਦੇ ਜਿਹੜੇ ਮੁਲਜ਼ਮ ਦੋ ਨੇ, ਮਾਲਕ ਅਤੇ ਮੈਨੇਜਰ, ਉਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ।